ਪ੍ਰਦੂਸ਼ਿਤ ਵਾਲਾ ਪਾਣੀ ਨਾਲਿਆਂ 'ਚ ਜਾਂਦਾ, ਬੁੱਢੇ ਨਾਲੇ 'ਚ ਜਾਂਦਾ, ਉਹ 'ਤੇ ਚਰਚਾ ਹੋਈ ਹੈ ਸਾਡੀ। ਅਤੇ ਅਸੀਂ ਸਰਕਾਰ ਨੂੰ ਕਿਹਾ ਵੀ ਇਹ ਟਰੀਟਮੈਂਟ ਪਲਾਂਟ ਲਾਉਣ ਇੰਡਸਟਰੀਆਂ ਵਾਲੇ, ਇਹ ਪਾਣੀ ਹੈ ਜਿਹੜਾ ਪ੍ਰਦੂਸ਼ਿਤ ਪਾਣੀ ਲੋਕਾਂ ਨੇ ਪੀਣਾ, ਇਹਦੇ ਨਾਲ ਬੱਚੇ ਬਿਮਾਰ ਹੁੰਦੇ ਨੇ।
ਬੁੱਢੇ ਨਾਲੇ ਦਾ ਮਸਲਾ ਜਿਹੜਾ ਕਈ ਦਹਾਕੇ ਪੁਰਾਣਾ ਹੈ, ਕਈ ਸਰਕਾਰਾਂ ਲੰਘ ਚੱਲੀਆਂ ਤੇ ਅਜੇ ਤੱਕ ਕਿੰਨੀ ਕੁ ਵੱਡੀ ਚੁਣੌਤੀ ਜਾਪਦੀ ਹੈ ਜਿਹੜਾ ਇਹਨੂੰ ਹੱਲ ਹੀ ਨਹੀਂ ਕੀਤਾ ਜਾ ਸਕਿਆ?
ਦੇਖੋ, ਇਹ ਤਾਂ ਸਰਕਾਰ ਨੂੰ ਪਤਾ ਹੋਊ ਜੀ, ਚੁਣੌਤੀ ਤਾਂ ਉਹਨਾਂ ਮੂਹਰੇ ਹੈ ਨਾ ਜਿਨ੍ਹਾਂ ਨੇ ਇਹ ਮਸਲਾ ਹੱਲ ਕਰਾਉਣਾ। ਸਾਡੇ ਕੋਲ ਤਾਂ ਰੌਲਾ ਪਾਉਣਾ, ਸਾਡੇ ਕੋਲ ਸਰਕਾਰ ਨੂੰ ਦੱਸਣਾ, ਸਰਕਾਰ 'ਤੇ ਧਿਆਨ ਦਿਵਾਉਣਾ ਸਾਡਾ ਇਹ ਹੱਕ ਹੈ।
ਤੇ ਬਹੁਤ ਸਾਰੇ ਅਜਿਹੇ ਪਰਿਵਾਰ ਨੇ ਜਿਨ੍ਹਾਂ ਨੂੰ ਨੌਕਰੀਆਂ ਤੇ ਮੁਆਵਜ਼ਾ ਵੀ ਮਿਲ ਚੁੱਕਾ ਹੈ। ਅਜੇ ਵੀ ਕੁਝ ਪਰਿਵਾਰ ਰਹਿੰਦੇ ਨੇ ਜਿਨ੍ਹਾਂ ਨੂੰ ਨਾ ਨੌਕਰੀਆਂ ਮਿਲੀਆਂ ਤੇ ਨਾ ਮੁਆਵਜ਼ਾ ਮਿਲਿਆ।
ਅਸਲ ਵਿੱਚ ਉਹ ਕੇਸ ਰਹਿ ਰਹੇ ਨੇ ਜਿਹੜੇ ਘਰਾਂ ਦੇ ਵਿੱਚ ਮਰ ਗਏ ਜਾਂ ਪੋਸਟਮਾਰਟਮ ਨਹੀਂ ਕਰਾਇਆ ਕਿਸੇ ਨੇ।
ਬਹੁਤ ਸਾਰੇ ਲੋਕਾਂ ਦੇ ਖਦਸ਼ੇ ਹੁੰਦੇ ਨੇ ਕਿ ਸਰਕਾਰਾਂ ਵਾਅਦੇ ਵੀ ਕਰ ਲੈਂਦੀਆਂ ਨੇ, ਕਿਸਾਨ ਆਗੂਆਂ ਨੂੰ ਪਰੋਸ ਵੀ ਲੈਂਦੀਆਂ ਨੇ, ਪਰ ਉਸ ਤੋਂ ਬਾਅਦ ਜਿਹੜੀ ਕਹਾਣੀ ਉੱਥੋਂ ਦੀ ਉੱਥੇ ਹੀ ਖੜੀ ਰਹਿੰਦੀ ਹੈ। ਇਸ ਚੀਜ਼ ਨੂੰ ਲੈ ਕੇ ਕੋਈ ਸਟ੍ਰੈਟਜੀ ਉਲੀਕੀ ਹੈ ਤੁਸੀਂ?
ਅਸੀਂ ਕਦੇ ਭੁਲੇਖੇ 'ਚ ਨਹੀਂ ਕਦੇ ਕਿਸੇ ਨੂੰ ਰੱਖਿਆ, ਨਾ ਆਪਦੇ ਕੇਡਰ ਨੂੰ, ਨਾ ਸਾਨੂੰ ਕੋਈ ਭੁਲੇਖਾ। ਇੱਥੇ ਮੰਗਾਂ ਮਨਾਉਣ ਦੀ ਖਾਤਰ ਲੜਨਾ ਪੈਂਦਾ, ਮੰਨੀਆਂ ਹੋਏ ਨੂੰ ਇੰਪਲੀਮੈਂਟ ਕਰਾਉਣ ਦੀ ਖਾਤਰ ਲੜਨਾ। ਜਿੰਨਾ ਚਿਰ ਹੱਥ 'ਚ ਨਾ ਆਉਣਾ, ਅਸੀਂ ਸਮਝਦੇ ਨਹੀਂ ਵੀ ਇਹ ਮੰਗਾਂ ਮੰਨੀਆਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਤੇ ਸੀਨੀਅਰ ਅਫਸਰਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਉਗਰਾਹਾਂ ਜਥੇਬੰਦੀ ਦੇ ਵੱਲੋਂ, ਖੇਤ ਮਜ਼ਦੂਰ ਯੂਨੀਅਨ ਦੇ ਵੱਲੋਂ ਵਾਪਸ ਘਰਾਂ ਨੂੰ ਰਵਾਨਗੀ ਕਰਨ ਦਾ ਫੈਸਲਾ ਕਰ ਲਿਆ ਗਿਆ ਏ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ ਔਰ ਤਮਾਮ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਕਿਹੜੀਆਂ-ਕਿਹੜੀਆਂ ਚੀਜ਼ਾਂ ਤੇ ਚਰਚਾ ਹੋ ਸਕੀ ਹੈ ਤੇ ਭਵਿੱਖ ਦੀ ਜਥੇਬੰਦੀਆਂ ਦੀ ਰਣਨੀਤੀ ਕਿਸ ਤਰੀਕੇ ਦੀ ਰਹਿ ਸਕਦੀ ਹੈ, ਇਸੇ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਸਾਡੇ ਨਾਲ ਨੇ। ਉਗਰਾਹਾਂ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ।
ਧੰਨਵਾਦ ਜੀ, ਧੰਨਵਾਦ।
ਉਗਰਾਹਾਂ ਸਾਹਿਬ, ਰਾਤ ਦੇ ਸਮੇਂ ਦੇ ਦਰਮਿਆਨ ਲੰਬਾ ਸਮਾਂ ਮੀਟਿੰਗ ਚੱਲੀ, ਗੱਲਬਾਤ ਚੱਲੀ ਹੈ, ਕੀ ਚਰਚਾ ਹੋਈ, ਕਿਹੜੀਆਂ-ਕਿਹੜੀਆਂ ਚੀਜ਼ਾਂ ਤੇ ਧਿਆਨ ਕੇਂਦਰਿਤ ਰਿਹਾ?
ਮੁੱਖ ਤੌਰ ਤੇ ਖੇਤੀਬਾੜੀ ਨੀਤੀ ਦੇ ਉੱਤੇ ਗੱਲਬਾਤ ਹੋਈ। ਅਸੀਂ ਨੀਤੀ ਦਾ ਖਰੜਾ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀ ਤੇ ਅਸੀਂ ਉਹ ਮੰਗਾਂ ਆਪਦੀਆਂ ਪੜ੍ਹ ਕੇ ਸੁਣਾਈਆਂ ਮੁੱਖ ਮੰਤਰੀ ਸਾਹਿਬ ਨੂੰ, ਤੇ ਉਹਨਾਂ ਨੇ ਵੀ ਮਤਲਬ ਉਹਦੇ ਆਪਦੇ ਵਿਊ ਦਿੱਤੇ ਵੀ ਜਿਹੜਾ ਕੁਝ ਬੋਲਣਾ ਚਾਹੁੰਦੇ ਸੀ ਉਹਨਾਂ ਤੇ ਬੋਲੇ ਉਹ। ਮੁੱਖ ਤੌਰ ਤੇ ਇਹ ਸੀ ਵੀ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਨੇ ਜੀ ਵੀ ਤੁਸੀਂ ਵਿਧਾਨ ਸਭਾ 'ਚ ਬੋਲੇ ਵੀ ਅਸੀਂ ਖੇਤੀ ਨੀਤੀ ਤਿਆਰ ਕੀਤੀ ਵੀ ਸਾਨੂੰ ਉਹਦੀ ਕਾਪੀ ਦਿੱਤੀ ਜਾਵੇ। ਉਹਦੇ ਜਵਾਬ 'ਚ ਉਹਨਾਂ ਨੇ ਕਿਹਾ ਵੀ ਖੇਤੀ ਨੀਤੀ ਦੀ ਕਾਪੀ ਤਾਂ ਸਾਡੀ ਹੈ, ਅਸੀਂ ਥੋੜ੍ਹੀ ਜਿਹੀ ਫਾਈਨਲ ਵਿਚਾਰਨੀ ਹੈ ਮਾਹਰਾਂ ਨਾਲ, ਅਸੀਂ ਉਹਨਾਂ ਨਾਲ ਮਾਹਰਾਂ ਨਾਲ ਵਿਚਾਰ ਕੇ ਤੁਹਾਨੂੰ ਕਾਪੀ ਦੇ ਦਾਂਗੇ, ਦਿਨ ਚਾਹੀਦੇ ਆ। ਉਹ ਤੀਹ ਸਤੰਬਰ ਤੱਕ ਉਹਨਾਂ ਨੇ ਦਿਨ ਮੰਗੇ ਆ।
ਉਦੋਂ ਤੱਕ ਕਾਪੀ ਤੁਹਾਨੂੰ ਫਾਈਨਲ ਕਰਕੇ ਦੇਣਗੇ ਉਹ। ਉਹਦੇ 'ਚ ਕੀ ਹੁੰਦਾ, ਉਸ ਤੋਂ ਬਾਅਦ ਬੈਠ ਕੇ ਵਿਚਾਰਾਂ।
ਮਾਹਰਾਂ ਦੇ ਨਾਲ ਵਿਚਾਰਨ ਤੋਂ ਬਾਅਦ ਬਾਅਦ ਉਸ ਤੋਂ ਬਾਅਦ ਜਿਹੜੀਆਂ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਨੇ, ਐਸਕੇਐਮ ਹੈ, ਤੁਹਾਡੀ ਜਥੇਬੰਦੀ ਆ, ਹੋਰ ਵੀ ਬਹੁਤ ਜਥੇਬੰਦੀਆਂ ਨੇ, ਉਹਨਾਂ ਦੇ ਨਾਲ ਵੀ ਵਿਚਾਰ ਚਰਚਾ ਹੋਵੇਗੀ ਤਮਾਮ ਚੀਜ਼ਾਂ ਦੀ?
ਬਿਲਕੁਲ, ਕਿਉਂ ਨਹੀਂ, ਸਾਰੀਆਂ ਜਥੇਬੰਦੀਆਂ ਨਾਲ ਵਿਚਾਰ ਕਰਨੀ ਚਾਹੀਦੀ ਹੈ। ਅਸੀਂ ਕੋਈ ਹੁਣ ਸਾਡੇ ਸਾਡੇ ਵਿਚਾਰ ਹੋਰ ਨੇ, ਉਹਨਾਂ ਦੇ ਹੋਰ ਨੇ। ਉਹਨਾਂ ਨੇ ਆਪਦੇ ਜਿਹੜੇ ਵਿਓ ਦੇਣੇ ਦੇਣ, ਸਰਕਾਰ ਆਪਦਾ ਵਿਓ ਦੇਵੇ, ਅਸੀਂ ਆਪਦੇ ਵਿਓ ਦੇਈਏ, ਮਾਹਰ ਆਪਦਾ ਵਿਓ ਦੇਣ, ਜਿਹੜੀ ਕਾਮਨ ਸੈਂਸ ਬਣ ਜੂਗੀ ਉਹ ਫਾਈਨਲ ਹੋ ਜਾਏ।
ਮੰਤਰੀ ਹਰਪਾਲ ਸਿੰਘ ਚੀਮਾ ਮੀਡੀਆ ਦੇ ਮੁਖਾਤਬ ਹੋਏ ਤੇ ਉਹਨਾਂ ਨੇ ਖਾਸ ਤੌਰ ਤੇ ਜ਼ਿਕਰ ਕੀਤਾ, ਕਹਿੰਦੇ ਜਿਹੜਾ ਜ਼ਮੀਨ ਹੇਠਲਾ ਪਾਣੀ ਹੈ ਉਹ ਕਿਤੇ ਨਾ ਕਿਤੇ ਅੰਤਲੀ ਜ਼ੋਨ ਤੇ ਮੰਨਿਆ ਜਾ ਰਿਹਾ, ਇਸ ਨੂੰ ਲੈ ਕੇ ਕਿਸਾਨ ਆਗੂਆਂ ਦੀ ਵੀ ਅਸੀਂ ਰਾਏ ਲਵਾਂਗੇ ਔਰ ਇਸ ਘਾਤਕ ਸਥਿਤੀ ਦੇ ਵਿੱਚ ਪਾਣੀ ਨੂੰ ਪਾਣੀ ਦੇ ਬਚਾਓ ਵਾਸਤੇ ਕਿਹੜੇ ਉੱਦਮ ਤੇ ਉਪਰਾਲੇ ਕਰਨ ਦੀ ਜ਼ਰੂਰਤ ਹੈ, ਇਸ ਚੀਜ਼ ਨੂੰ ਲੈ ਕੇ ਵੀ ਕੋਈ ਗੱਲਬਾਤ ਚੱਲ ਸਕੀ ਹੈ?
ਦੇਖੋ, ਪਾਣੀ ਵਾਲੇ ਇਸ਼ੂ ਤੇ ਹੋਈ ਹੈ ਗੱਲ, ਪਰ ਏਡੀ ਵੱਡੀ ਲੰਮੀ ਚਰਚਾ ਨਹੀਂ ਹੋਈ, ਕਿਉਂਕਿ ਪਾਣੀ ਦੇ ਤਾਂ ਇਸ਼ੂ ਬਹੁਤ ਹੋਈ ਗਿਆ। ਉਹਦੇ 'ਚ ਜਿਹੜਾ ਕਾਲਾ ਪਾਣੀ, ਆਪਣੇ ਪ੍ਰਦੂਸ਼ਿਤ ਵਾਲਾ ਪਾਣੀ ਨਾਲਿਆਂ 'ਚ ਜਾਂਦਾ, ਬੁੱਢੇ ਨਾਲੇ 'ਚ ਜਾਂਦਾ, ਉਹ 'ਤੇ ਚਰਚਾ ਹੋਈ ਹੈ ਸਾਡੀ। ਅਤੇ ਅਸੀਂ ਸਰਕਾਰ ਨੂੰ ਕਿਹਾ ਵੀ ਇਹ ਟਰੀਟਮੈਂਟ ਪਲਾਂਟ ਲਾਉਣ ਇੰਡਸਟਰੀਆਂ ਵਾਲੇ, ਇਹ ਪਾਣੀ ਹੈ ਜਿਹੜਾ ਪ੍ਰਦੂਸ਼ਿਤ ਪਾਣੀ ਲੋਕਾਂ ਨੇ ਪੀਣਾ, ਇਹਦੇ ਨਾਲ ਬੱਚੇ ਬਿਮਾਰ ਹੁੰਦੇ ਨੇ। ਧਰਤੀ ਹੇਠਲਾ ਪਾਣੀ, ਜਿਹੜੀਆਂ ਸਨਅਤਾਂ ਧਰਤੀ ਦੇ ਵਿੱਚ ਪਾਣੀ ਸੁੱਟਦੀਆਂ ਨੇ, ਉਹ ਵੀ ਰੋਕਿਆ ਜਾਵੇ ਉਹਨਾਂ ਨੂੰ, ਇਹਦੇ ਟਰੀਟਮੈਂਟ ਪਲਾਂਟ ਲਾਉਣ। ਬੜੀ ਮਹੱਤਵਪੂਰਨ ਗੱਲ ਹੈ ਇਹ। ਪਾਣੀ ਧਰਤੀ ਡੂੰਘਾ ਜਾ ਰਿਹਾ ਉਹਦਾ ਵੀ, ਅਤੇ ਪਾਣੀ ਜ਼ਹਿਰੀਲਾ ਹੋ ਰਿਹਾ ਉਹਦਾ ਵੀ, ਜਿਹੜਾ ਬਰਸਾਤੀ ਪਾਣੀ ਮਾਰ ਦਿੰਦਾ ਉਹਦਾ ਵੀ। ਇਸ ਕਰਕੇ ਉਹਨਾਂ ਇਸ਼ੂਆਂ 'ਤੇ ਸਾਡੀ ਗੱਲ ਹੋਈ।
ਤੁਸੀਂ ਬੁੱਢੇ ਨਾਲੇ ਦੀ ਗੱਲ ਕੀਤੀ ਤੇ ਬੁੱਢੇ ਨਾਲੇ ਦਾ ਮਸਲਾ ਜਿਹੜਾ ਕਈ ਦਹਾਕੇ ਪੁਰਾਣਾ ਹੈ, ਕਈ ਸਰਕਾਰਾਂ ਲੰਘ ਚੱਲੀਆਂ ਤੇ ਅਜੇ ਤੱਕ ਕਿੰਨੀ ਕੁ ਵੱਡੀ ਚੁਣੌਤੀ ਜਾਪਦੀ ਹੈ ਜਿਹੜਾ ਇਹਨੂੰ ਹੱਲ ਹੀ ਨਹੀਂ ਕੀਤਾ ਜਾ ਸਕਿਆ?
ਤੇ ਕੋਈ ਤਾਂ ਸਰਕਾਰ ਨੂੰ ਪਤਾ ਹੋਊ ਜੀ, ਚੁਣੌਤੀ ਤਾਂ ਉਹਨਾਂ ਮੂਹਰੇ ਹੈ ਨਾ ਜਿਨ੍ਹਾਂ ਨੇ ਇਹ ਮਸਲਾ ਹੱਲ ਕਰਾਉਣਾ। ਸਾਡੇ ਕੋਲ ਤਾਂ ਰੌਲਾ ਪਾਉਣਾ, ਸਾਡੇ ਕੋਲ ਸਰਕਾਰ ਨੂੰ ਦੱਸਣਾ, ਸਰਕਾਰ 'ਤੇ ਧਿਆਨ ਦਿਵਾਉਣਾ ਸਾਡਾ ਇਹ ਹੱਕ ਹੈ। ਉਹ ਜਮਹੂਰੀ ਹੱਕ ਨੂੰ ਲੈ ਕੇ ਅਸੀਂ ਸਰਕਾਰ ਕੋਲੇ ਗਏ ਹਾਂ। ਹੁਣ ਅੱਗੇ ਇਹਦੇ ਮਸਲੇ ਦਾ ਹੱਲ, ਬਿਮਾਰੀ ਤਾਂ ਅਸੀਂ ਦੱਸਤੀ ਉਹਨਾਂ ਨੂੰ ਵੀ ਆਹ ਬਿਮਾਰੀ ਹੈ ਸਾਨੂੰ, ਦਵਾਈ ਤਾਂ ਹੁਣ ਉਹਨਾਂ ਨੇ ਦੇਣੀ ਹੈ ਨਾ, ਇਹ ਬਿਮਾਰੀ ਦਾ ਹੱਲ ਉਹਨਾਂ ਨੇ ਕਰਨਾ।
ਬੁੱਢੇ ਨਾਲੇ ਮਸਲੇ ਦੇ ਉੱਪਰ ਬਹੁਤ ਸਾਰੀਆਂ ਜਥੇਬੰਦੀਆਂ, ਸਮਾਜ ਸੇਵੀ ਲੋਕ ਕੰਮ ਕਰਦੇ ਨਜ਼ਰ ਆਉਂਦੇ ਆ। ਪੰਦਰਾਂ ਤੱਕ ਦਾ ਸਮਾਂ ਸਰਕਾਰ ਨੂੰ ਦਿੱਤਾ ਗਿਆ ਤੇ ਉਸ ਤੋਂ ਬਾਅਦ ਸਖਤ ਕੋਈ ਨਾ ਕੋਈ ਐਕਸ਼ਨ ਕਰਨ ਦੀ ਜਿਹੜਾ ਪਲੈਨਿੰਗ ਕੀਤੀ ਗਈ ਹੈ, ਤੁਹਾਡਾ ਸਮਰਥਨ ਰਹੂਗਾ ਇਸ ਚੀਜ਼ ਨੂੰ ਲੈ ਕੇ ਵੀ?
ਦੇਖੋ, ਮੁੱਦੇ ਦੇ ਨਾਲ ਸਾਡੀ ਸਹਿਮਤੀ ਹੈ। ਐਕਸ਼ਨ ਉਹ ਕੀ ਕਰਦੇ ਨੇ, ਦੇਖੋ ਉਹਨਾਂ ਨੇ ਦੂਜੀ ਜਥੇਬੰਦੀ ਨੂੰ ਅਸੀਂ ਨਹੀਂ ਕਹਿ ਸਕਦੇ ਵੀ ਤੁਸੀਂ ਜੋ ਐਕਸ਼ਨ ਕਰਦੇ ਹੋ ਇਹ ਗਲਤ ਹੈ। ਗਲਤ ਠੀਕ ਤਾਂ ਉਹਨਾਂ ਨੇ ਦੇਖਣਾ। ਮੁੱਦੇ 'ਤੇ ਸਾਡਾ ਜੇ ਕੋਈ ਪਾਣੀਆਂ ਦੇ ਜ਼ਹਿਰੀਲੇਪਣ 'ਤੇ ਮੁੱਦੇ 'ਤੇ ਕੋਈ ਲੜਾਈ ਲੜਦਾ, ਉਹਨੂੰ ਅਸੀਂ ਠੀਕ ਮੰਨਾਂਗੇ, ਠੀਕ ਕਹਿੰਦੇ।
ਜਿਹੜੇ ਅੰਦੋਲਨ ਦੌਰਾਨ ਜਾਨਾਂ ਗਵਾ ਗਏ ਨੇ ਉਹਨਾਂ ਦੇ ਵਿੱਚ ਨੌਕਰੀਆਂ ਦੀ ਗੱਲ ਕੀਤੀ ਜਾਂਦੀ ਹੈ, ਮੁਆਵਜ਼ੇ ਦੀ ਗੱਲ ਕੀਤੀ ਜਾਂਦੀ ਹੈ, ਪੀੜਤ ਪਰਿਵਾਰਾਂ ਨੂੰ ਦਿੱਤਾ ਜਾਵੇ, ਤੇ ਬਹੁਤ ਸਾਰੇ ਅਜਿਹੇ ਪਰਿਵਾਰ ਨੇ ਜਿਨ੍ਹਾਂ ਨੂੰ ਨੌਕਰੀਆਂ ਤੇ ਮੁਆਵਜ਼ਾ ਵੀ ਮਿਲ ਚੁੱਕਾ ਹੈ, ਪਰ ਕਿਤੇ ਨਾ ਕਿਤੇ ਅਜੇ ਵੀ ਕੁਝ ਪਰਿਵਾਰ ਰਹਿੰਦੇ ਨੇ ਜਿਨ੍ਹਾਂ ਨੂੰ ਨਾ ਨੌਕਰੀਆਂ ਮਿਲੀਆਂ ਤੇ ਨਾ ਮੁਆਵਜ਼ਾ ਮਿਲਿਆ। ਇਸ ਚੀਜ਼ ਨੂੰ ਲੈ ਕੇ ਕੀ ਗੱਲਬਾਤ ਹੋਈ?
ਉਹ ਕਹਿੰਦੇ ਸਰਕਾਰ ਜਿਹੜੇ ਰਹਿੰਦੇ ਨੇ ਸਾਨੂੰ ਦਿਓ ਲਿਸਟ, ਅਸੀਂ ਨੌਕਰੀਆਂ ਦਿੱਤੀਆਂ ਨੇ, ਸਾਨੂੰ ਡਾਟਾ ਵੀ ਦਿੱਤਾ ਉਹਨਾਂ ਨੇ ਵੀ ਇਹਨਾਂ ਨੂੰ ਅਸੀਂ ਨੌਕਰੀਆਂ ਦਿੱਤੀਆਂ, ਇਹਨਾਂ ਨੂੰ ਮੁਆਵਜ਼ਾ ਦਿੱਤਾ। ਜਿਹੜਾ ਕੋਈ ਰਹਿੰਦਾ, ਅਸਲ ਵਿੱਚ ਉਹ ਕੇਸ ਰਹਿ ਰਹੇ ਨੇ ਜਿਹੜੇ ਘਰਾਂ ਦੇ ਵਿੱਚ ਮਰ ਗਏ ਜਾਂ ਪੋਸਟਮਾਰਟਮ ਨਹੀਂ ਕਰਾਇਆ ਕਿਸੇ ਨੇ ਜਾਂ ਉਹਦੀ ਐਫ ਆਈ ਆਰ ਨਹੀਂ ਕਰਾਈ ਹੋਈ। ਕਿਉਂਕਿ ਜਦੋਂ ਕੋਈ ਬੰਦਾ ਮਰ ਜਾਂਦਾ ਕਿਸੇ ਅੰਦੋਲਨ 'ਚ, ਉਹਦੀ ਥਾਣੇ ਦੇ ਵਿੱਚ ਰਪਟ ਦਰਜ ਕਰਾਉਣੀ, ਐਫ ਆਈ ਆਰ ਕਰਾਉਣੀ ਅਤੇ ਪੋਸਟਮਾਰਟਮ, ਇਹ ਦੋ ਜ਼ਰੂਰੀ ਨੇ। ਅਸੀਂ ਐਂ ਕਰਦੇ ਰਹੇ ਹਾਂ। ਸਾਡਾ ਤਾਂ ਇਦੋਂ ਵੀ ਅੱਗੇ ਸੀ। ਸਾਡੇ ਅੰਦੋਲਨ ਦੇ ਵਿੱਚ ਜੇ ਕੋਈ ਸ਼ਹੀਦ ਹੋ ਜਾਂਦਾ, ਅਸੀਂ ਤਾਂ ਸੰਸਕਾਰ ਹੀ ਉਦੋਂ ਕਰਦੇ ਸੀ ਉਹਦੀ ਪਹਿਲਾਂ ਪੇਮੈਂਟ ਲੈ ਕੇ। ਇਸ ਕਰਕੇ ਜਿੱਥੇ ਹੁਣ ਇਹ ਐਂ ਹੋ ਗਿਆ ਜਾਂ ਤਾਂ ਕੇਡਰ ਜਾਣ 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 ਸੀ। ਸਾਡੇ ਜਥੇਬੰਦੀ 'ਚ ਵੀ ਹੋਇਆ, ਜਿਹੜੇ ਹੁਣ ਦਿੱਲੀ 'ਚ ਸੀਗੇ, ਉਹ ਤਾਂ ਇਸ ਤਰ੍ਹਾਂ ਹੁੰਦਾ ਸੀਗਾ ਵੀ ਡੈੱਡ ਬੋਡੀ ਬਹਾਦਰਗੜ੍ਹ ਰੱਖ ਦਿੰਦੇ, ਜਦੋਂ ਪੇਮੈਂਟ ਹੋ ਜਾਂਦੀ ਉਦੋਂ ਬਾਅਦ ਉਹ ਫਿਰ ਉਹਦਾ ਸੰਸਕਾਰ ਹੁੰਦਾ, ਉਹਦਾ ਨਿਬੜੇ ਹੋਏ ਸੀ ਕੰਮ। ਜੋ ਪੰਜਾਬ ਦੇ ਵਿੱਚ ਚੱਲੇ ਸੀ ਨਵੇਂ, ਕਿਤੇ ਬਿਮਾਰ ਹੋ ਗਿਆ ਬੰਦਾ, ਕਿਤੇ ਮਰ ਗਿਆ ਤੇ ਉਹਦੇ ਮਾਮਲੇ ਰਹਿ ਗਏ, ਉਹ ਕਿੰਨੇ ਕੁ ਨੇ, ਉਹ ਡਾਟਾ ਸਰਕਾਰ ਨੇ ਕਿਹਾ ਵੀ ਸਾਨੂੰ ਦਿਓ, ਦੇਖਾਂਗੇ।
ਮੀਟਿੰਗ ਹੋਣ ਤੋਂ ਬਾਅਦ ਅੱਜ ਧਰਨਾ ਮੁਲਤਵੀ ਕੀਤਾ ਜਾ ਰਿਹਾ। ਫਿਰ
ਹਾਂ ਜੀ, ਅੱਜ ਦੋ ਵਜੇ ਮੁਲਤਵੀ।
ਬਹੁਤ ਸਾਰੇ ਲੋਕਾਂ ਦੇ ਖਦਸ਼ੇ ਹੁੰਦੇ ਨੇ ਕਿ ਸਰਕਾਰਾਂ ਵਾਅਦੇ ਵੀ ਕਰ ਲੈਂਦੀਆਂ ਨੇ, ਕਿਸਾਨ ਆਗੂਆਂ ਨੂੰ ਪਰੋਸ ਵੀ ਲੈਂਦੀਆਂ ਨੇ, ਪਰ ਉਸ ਤੋਂ ਬਾਅਦ ਜਿਹੜੀ ਕਹਾਣੀ ਉੱਥੋਂ ਦੀ ਉੱਥੇ ਹੀ ਖੜੀ ਰਹਿੰਦੀ ਹੈ। ਇਸ ਚੀਜ਼ ਨੂੰ ਲੈ ਕੇ ਕੋਈ ਸਟ੍ਰੈਟਜੀ ਉਲੀਕੀ ਹੈ ਤੁਸੀਂ?
ਦੇਖੋ, ਇਹ ਅਸੀਂ ਕਦੇ ਭੁਲੇਖੇ 'ਚ ਨਹੀਂ ਕਦੇ ਕਿਸੇ ਨੂੰ ਰੱਖਿਆ, ਨਾ ਆਪਦੇ ਕੇਡਰ ਨੂੰ, ਨਾ ਸਾਨੂੰ ਕੋਈ ਭੁਲੇਖਾ। ਇੱਥੇ ਮੰਗਾਂ ਮਨਾਉਣ ਦੀ ਖਾਤਰ ਲੜਨਾ ਪੈਂਦਾ, ਮੰਨੀਆਂ ਹੋਏ ਨੂੰ ਇੰਪਲੀਮੈਂਟ ਕਰਾਉਣ ਦੀ ਖਾਤਰ ਲੜਨਾ। ਜਿੰਨਾ ਚਿਰ ਹੱਥ 'ਚ ਨਾ ਆਉਣਾ, ਅਸੀਂ ਸਮਝਦੇ ਨਹੀਂ ਵੀ ਇਹ ਮੰਗਾਂ ਮੰਨੀਆਂ ਗਈਆਂ। ਸਰਕਾਰ ਸਾਨੂੰ ਕਿਸੇ ਇਸ਼ੂ 'ਤੇ ਹਾਂ ਹੂੰ ਕਰ ਦਿੰਦੀ ਹੈ ਤਾਂ ਇਹਦੇ ਫੁੱਬਦੇ ਨਹੀਂ ਅਸੀਂ ਵੀ ਬਹੁਤ ਕੁਛ ਹਾਂ ਕਹਿ ਤਾ। ਅਸੀਂ ਤਾਂ ਉਦੋਂ ਜਦੋਂ ਹੱਥ 'ਚ ਆ ਗਈ ਉਹਦੀ ਕਹਾਂਗੇ ਵੀ ਹਾਂ ਮੰਨੀ ਗਈ ਆਪਣੀ।
ਉਗਰਾਹਾਂ ਸਾਹਿਬ, ਐਮ ਐਸ ਪੀ ਦਾ ਜਿਹੜਾ ਮਸਲਾ ਉਹ ਕੇਂਦਰ ਦੇ ਵਿਚਾਲੇ ਤੇ ਕਿਸਾਨਾਂ ਦੇ ਵਿਚਾਲੇ ਵੀ ਬਹੁਤ ਵੱਡਾ ਰੇੜਕਾ ਬਣਿਆ ਰਿਹਾ ਤੇ ਇਸ ਵਕਤ ਪੰਜਾਬ ਸਰਕਾਰ ਦੇ ਵਿਚਾਲੇ ਤੇ ਕਿਸਾਨਾਂ ਦੇ ਵਿਚਾਲੇ ਵੀ ਵੱਡਾ ਰੇੜਕਾ ਹੈ। ਐਮ ਐਸ ਪੀ ਨੂੰ ਲੈ ਕੇ ਪੰਜਾਬ ਸਰਕਾਰ ਨੇ ਵਿਸ਼ਵਾਸ ਦਿਵਾਇਆ ਕਿ ਕਦੋਂ ਤੇ ਕਿਵੇਂ ਤੇ ਕਿਹੜੀਆਂ ਫਸਲਾਂ ਤੇ ਲਾਗੂ ਕੀਤੀ ਜਾਊ?
ਦੇਖੋ, ਐਮ ਐਸ ਪੀ ਦਾ ਆਪਣੇ ਆਪ ਦੇ ਵਿੱਚ ਕੋਈ ਅਰਥ ਨਹੀਂ। ਐਮ ਐਸ ਪੀ ਮੁਕੰਮਲ ਫੇਰ ਹੁੰਦੀ ਹੈ ਵੀ ਜੇ ਐਮ ਐਸ ਪੀ, ਸਰਕਾਰੀ ਖਰੂਦ ਖਰੀਦ ਅਤੇ ਪੀ ਡੀ ਐਸ, ਇਹ ਤਿੰਨ ਗੱਲਾਂ ਨਾਲ ਹੀ ਐਮ ਐਸ ਪੀ ਮੁਕੰਮਲ ਹੁੰਦੀ ਹੈ। ਕਿਸੇ ਨੇ ਐਲਾਨ ਤਾਂ ਵੀ ਮੈਂ ਮੱਕੀ 'ਤੇ ਇੰਨੀ ਐਮ ਐਸ ਪੀ ਦੇਊਂਗਾ, ਕਾਟਨ 'ਤੇ ਐਮ ਐਸ ਪੀ ਦੇਊਂਗਾ, ਸਰਕਾਰੀ ਖਰੀਦ ਨਹੀਂ ਇੱਥੇ ਆਈ, ਉਹਦਾ ਮਰਤ ਕੋਈ ਮਤਲਬ ਨਹੀਂ। ਮੱਕੀ 'ਤੇ ਐਮ ਐਸ ਪੀ ਦਿੱਤੀ ਹੈ, ਦੇਖੋ ਕਿੰਨੀ ਖਰੀਦ ਹੁੰਦੀ ਹੈ, ਕੋਈ ਨਹੀਂ ਖਰੀਦਦਾ। ਕਾਟਨ 'ਤੇ ਐਮ ਐਸ ਪੀ ਹੈ, ਕੌਣ ਖਰੀਦਦਾ? ਇਸ ਕਰਕੇ ਐਮ ਐਸ ਪੀ, ਸਰਕਾਰੀ ਖਰੀਦ ਅਤੇ ਪੀ ਡੀ ਐਸ, ਇਹਦੇ ਨਾਲ ਇਹ ਮੰਗ ਮੁਕੰਮਲ ਬਣਦੀ ਹੈ। ਉਹਦੀ ਖਾਤਰ ਅਸੀਂ ਕਹਿੰਦੇ ਹਾਂ ਵੀ ਕਾਨੂੰਨੀ ਗਰੰਟੀ ਕਰੋ, ਯਾਨੀ ਇਹ ਕਾਨੂੰਨੀ ਗਰੰਟੀ ਨੂੰ ਪੱਕਾ ਕਰਦੀ ਹੈ। ਇਹਦਾ ਮਤਲਬ ਜੇ ਘੱਟ ਰੇਟ 'ਤੇ ਜਿਣਸ ਵਿਕ ਗਈ ਤਾਂ ਉਹਦਾ ਘਾਟਾ ਜਿਹੜਾ ਹੋਊਗਾ ਉਹ ਕਿਸਾਨ ਦਾ ਨਹੀਂ ਹੁੰਦਾ, ਉਹ ਸਰਕਾਰ ਦਾ।
ਤੁਹਾਡਾ ਲੰਬੇ ਸਮੇਂ ਦਾ ਤਜਰਬਾ ਰਿਹਾ, ਲੰਬੇ ਸਮੇਂ ਤੋਂ ਸੰਘਰਸ਼ ਦੇ ਮੈਦਾਨਾਂ ਦੇ ਵਿੱਚ ਸਰਵਾਈਵ ਕਰਦੇ ਆ ਰਹੇ ਹੋ ਤੇ ਇਸ ਵਕਤ ਇੱਕ ਵੱਡੀ ਚੁਣੌਤੀ ਪੰਜਾਬ ਦੇ ਲੋਕਾਂ ਦੇ ਦਰਪੇਸ਼ ਹੈ। ਜਿੱਥੇ ਪੰਜਾਬ ਦਾ ਕਿਸਾਨ ਖੁਦਕੁਸ਼ੀਆਂ ਦੇ ਰਾਹ, ਉੱਥੇ ਪੰਜਾਬ ਦਾ ਜਵਾਨ ਵੀ ਖੁਦਕੁਸ਼ੀਆਂ ਦੇ ਰਾਹ ਤੇ ਨਸ਼ੇ ਵਰਗੀਆਂ ਭੈੜੀਆਂ ਜਿਹੜੀਆਂ ਨਿਆਮਤਾਂ ਸਮਾਜ ਦੇ ਵਿੱਚ, ਇਹਨਾਂ ਤਮਾਮ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਜਾਂ ਚੁਣੌਤੀਆਂ ਤੋਂ ਨਿਜਾਤ ਵਾਸਤੇ ਕੀ ਸੋਚ ਰੱਖਦੇ ਹੋ ਕਿ ਕਿਵੇਂ ਕੀਤਾ ਜਾ ਸਕਦਾ ਇਹਨਾਂ ਨੂੰ ਹੱਲ?
ਦੇਖੋ, ਇਹਨਾਂ ਸਾਰੀਆਂ ਦੀ ਜੜ ਹੈਗੀ ਆਰਥਿਕ ਤੰਗੀ। ਆਰਥਿਕ ਤੰਗੀ ਉਦੋਂ ਹੁੰਦੀ ਹੈ ਜਦੋਂ ਖੇਤੀ 'ਚੋਂ ਕੋਈ ਆਮਦਨ ਨਾ ਹੋਵੇ, ਬੱਚਿਆਂ ਕੋਲੇ ਕੋਈ ਰੁਜ਼ਗਾਰ ਨਾ ਹੋਵੇ। ਨਸ਼ਿਆਂ 'ਚ, ਗੁੰਡੇ ਗਰੋਹਾਂ 'ਚ ਵੀ ਉਦੋਂ ਜਾਂਦੇ ਨੇ, ਨਸ਼ਿਆਂ 'ਚ ਵੀ ਉਦੋਂ ਜਵਾਨੀ ਜਾਂਦੀ ਹੈ ਜਦੋਂ ਉਹ ਵਿਹਲੇ ਹੁੰਦੇ ਨੇ, ਜਾਂ ਗੁੰਡੇ ਗਰੋਹ ਜਾਣਗੇ ਜਾਂ ਨਸ਼ਾ ਕਰਨਗੇ। ਇਸ ਕਰਕੇ ਹੱਥਾਂ ਨੂੰ ਕੰਮ ਤੇ ਰੁਜ਼ਗਾਰ, ਆਰਥਿਕ ਤੰਗੀ ਦੂਰ ਕਰਨ ਵਾਸਤੇ ਸਰਕਾਰ ਕੀ ਉਪਰਾਲੇ ਕਰਦੀ ਹੈ, ਉਹਦੇ ਨਾਲ ਇਹਨਾਂ ਨੂੰ ਰੋਕਿਆ ਜਾ ਸਕਦਾ।
ਆ ਬਿਲਕੁਲ, ਖਾਸ ਤੌਰ ਤੇ ਜਿਹੜੀਆਂ ਰਾਤ ਦੇ ਸਮੇਂ ਦੇ ਦਰਮਿਆਨ, ਕਿਉਂਕਿ ਦੇਰ ਰਾਤ ਮੀਟਿੰਗ ਚੱਲਦੀ ਰਹੀ ਹੈ ਦੁਪਹਿਰ ਤਿੰਨ ਵਜੇ ਤੋਂ ਲੈ ਕੇ, ਤੇ ਤਮਾਮ ਸਾਰੀਆਂ ਚੀਜ਼ਾਂ ਦਾ ਜ਼ਿਕਰ ਹੋਇਆ ਏ ਤੇ ਇਹਨਾਂ ਤਮਾਮ ਮੰਗਾਂ ਨੂੰ ਲੈ ਕੇ ਕਿਸਾਨਾਂ ਤੇ ਮਜ਼ਦੂਰਾਂ ਦੇ ਨਾਲ ਜਾਂ ਜਿਹੜੀਆਂ ਪੰਜਾਬ ਦੇ ਨਾਲ ਜੁੜੀਆਂ ਹੋਈਆਂ ਨੇ, ਇੱਕ ਲੰਬੀ ਤੇ ਵੱਡੀ ਚਰਚਾ ਚੱਲੀ ਹੈ। ਤੇ ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਦੇ ਵੱਲੋਂ, ਉਗਰਾਹਾਂ ਜਥੇਬੰਦੀ ਤੇ ਖੇਤ ਮਜ਼ਦੂਰ ਯੂਨੀਅਨ ਦੇ ਵੱਲੋਂ ਵਾਪਸੀ ਨੂੰ ਲੈ ਕੇ, ਆਪਣੇ ਘਰਾਂ ਨੂੰ ਰਵਾਨਗੀ ਨੂੰ ਲੈ ਕੇ ਇੱਕ ਵੱਡਾ ਫੈਸਲਾ ਤੈਅ ਕੀਤਾ ਗਿਆ ਤੇ ਭਵਿੱਖ ਦੇ ਵਿੱਚ ਜਿਹੜੀਆਂ ਚੁਣੌਤੀਆਂ ਦੇ ਵਾਸਤੇ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਕੀਤੀ ਗਈ ਹੈ, ਇਸ ਦੇ ਬਾਬਤ ਵੀ ਆਪਣੀ ਨੀਤੀ ਦੱਸੀ ਗਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਤਮਾਮ ਸ਼ਖਸੀਅਤਾਂ ਨੂੰ ਲੈ ਕੇ ਗੱਲਬਾਤ ਤੁਹਾਡੇ ਦਰਮਿਆਨ ਹਾਜ਼ਰ ਕਰਦੇ ਰਹਾਂਗੇ। ਧੰਨਵਾਦ।